ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਮੇਰੇ ਚੈਨਲ ਦੇ ਉੱਤੇ। ਸੋਹਣੇ ਸੋਹਣੇ ਸੂਟ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਅੱਜ ਵਾਲੇ ਜਿਹੜੇ ਸੂਟ ਹੈ ਰਾਮਟੈਕਸ ਬ੍ਰਾਂਡ ਦੇ ਵਿੱਚ ਰਹਿਣਗੇ ਸੂਟ, ਮੈਚਿੰਗ ਸੂਟ ਆਣਗੇ। ਪ੍ਰਿੰਟਡ ਸ਼ਰਟ ਰਹੂਗੀ, ਬਾਟਮ ਹੈ ਜਿਹੜੀ ਇਹਨਾਂ ਦੇ ਨਾਲ ਪਲੇਨ ਰਹੂਗੀ, ਕਿਸੇ ਦੇ ਨਾਲ ਪ੍ਰਿੰਟਡ ਬਾਟਮ ਆਏਗੀ। ਕਲਰ ਤੇ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੇ ਪ੍ਰਿੰਟ ਤੇ ਕਲਰ ਨੇਗੇ। ਸ਼ਿਪਿੰਗ ਹੈ ਜਿਹੜੀ ਇਹਨਾਂ ਦੀ ਐਕਸਟਰਾ ਰਹੂਗੀ, ਸੱਤ ਸੌ ਪਝੱਤਰ ਰੁਪਏ ਦਾ ਸੂਟ ਪਏਗਾ। ਇਹਦੇ ਵਿੱਚ ਚੌਦਾਂ ਪੰਦਰਾਂ ਕਲਰ ਆਣਗੇ, ਚੈੱਕ ਕਰ ਸਕਦੇ ਹੋ ਤੁਸੀਂ। ਕਲਰ ਬਹੁਤ ਹੀ ਪਿਆਰੇ ਨੇ, ਬਹੁਤ ਸੋਹਣੇ ਸੂਟ ਨੇਗੇ। ਕੋਈ ਵੀ ਸੂਟ ਤੁਸੀਂ ਬਾਏ ਕਰਨਾ ਹੋਵੇ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਦਿਆ ਕਰੋ। ਪਲੀਜ਼ ਕਾਲ ਹੈ ਜਿਹੜੀ ਕਈ ਵਾਰੀ ਨਹੀਂ ਚੱਕੀ ਜਾਂਦੀ ਹੈਗੀ, ਤਾਂ ਤੁਸੀਂ ਮੈਸੇਜ ਹੀ ਕਰ ਦਿਆ ਕਰੋ। ਜਦੋਂ ਵੀ ਆਪਾਂ ਤੁਹਾਡਾ ਮੈਸੇਜ ਚੈੱਕ ਕਰਾਂਗੇ ਤਾਂ ਤੁਹਾਨੂੰ ਰਿਪਲਾਈ ਜ਼ਰੂਰ ਕਰਾਂਗੇ। ਇਹ ਸੂਟ ਨੇ ਜਿਹੜੇ ਟੈਬੀ ਚੈੱਕ ਦੇ ਵਿੱਚ ਰਹਿਣਗੇ, ਪਿਓਰ ਸੌਫਟ ਸੌਫਟ ਕੱਪੜਾ ਗਾ ਇਹ, ਰਾਮਟੈਕਸ ਦੇ ਵਿੱਚ ਰਹੇਗਾ ਸੂਟ। ਇਹ ਵੀ ਸੈਲਫ ਚੈੱਕ ਡਿਜ਼ਾਈਨ ਆ, ਪਿਓਰ ਟੈਬੀ ਦਾ, ਬੈਸਟ ਕੁਆਲਿਟੀ ਹੈ ਇਹ, ਫੁੱਲ ਗਾਰੰਟੀ ਹੈ। ਫਾਸਟ ਕਲਰ ਰਹਿਣਗੇ, ਕਲਰ ਦੀ ਇਹਦੇ ਵਿੱਚ ਕੋਈ ਸ਼ਿਕਾਇਤ ਨਹੀਂ ਆਊਗੀ। ਇਹਨਾਂ ਸੂਟਾਂ ਦਾ ਤੇ ਸਾਢੇ ਤਿੰਨ ਮੀਟਰ ਦਾ ਪਨਾ ਰਹੂਗਾ, ਵੱਡਾ ਪਨਾ ਰਹੂਗਾ ਤੇ ਆਲ ਓਵਰ ਸੂਟ ਰਹਿਣਗੇ। ਕਲਰ ਤੇ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੇ ਕਲਰ ਤੇ ਪ੍ਰਿੰਟ ਆਣਗੇ, ਰਾਮਟੈਕਸ ਦੇ ਵਿੱਚ ਰਹਿਣਗੇ। ਇਹਨਾਂ ਸੂਟਾਂ ਦਾ ਜਿਹੜਾ ਰੇਟ ਹੈ ਛੇ ਸੌ ਰੁਪਏ ਰਹੇਗਾ ਤੇ ਸ਼ਿਪਿੰਗ ਇਹ ਵਾਲੇ ਸੂਟਾਂ ਦੀ ਬਿਲਕੁਲ ਫ੍ਰੀ ਰਹੇਗੀ ਇੰਡੀਆ ਦੇ ਵਿੱਚ। ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ। ਸੈਲਫ ਚੈੱਕ ਡਿਜ਼ਾਈਨ ਆ ਪਿਓਰ ਟੈਬੀ ਦੇ ਵਿੱਚ। ਵੀਡੀਓ ਦੇਖਣ ਲਈ ਧੰਨਵਾਦ ਜੀ।